ਬ੍ਰਦਰ ਇਹ ਤੁਹਾਡੀ ਦੁਕਾਨ ਕਿੱਥੇ ਔਰ ਕਿਹੜੀ ਐ ਇਹ ਵੀਰੇ ਕਸੂਰੀਗੜ੍ਹ ਐ ਮੇਰੀ ਦਵਾਈਆਂ ਦੀ ਦੁਕਾਨ ਐ ਜੈਸ਼ੂਬ ਮੈਡੀਕਲਸ ਕੀ ਹੋਇਆ ਕੀ ਐ ਇਹ ਰਾਤੀ 10 ਵਜੇ ਦਾ ਟਾਈਮ ਐ ਤਿੰਨ ਜਣੇ ਆਲੇ ਮੋਟਰਸਾਈਕਲ ਤੇ ਨੰਬਰ ਨਹੀਂ ਲਿਖਿਆ ਹੋਇਆ ਸੀ ਮੈਨੂੰ ਕਹਿੰਦੇ ਦਰਦ ਹੁੰਦੀ ਵੀ ਦੋ ਗੋਲੀਆਂ ਦੇ ਦੇ ਤੇ ਮੈਂ ਦੋ ਗੋਲੀਆਂ ਦਿੱਤੀਆਂ ਨੇ ਉਹਨਾਂ ਨੇ ਮੈਨੂੰ ਪਿਸਤਲ ਵਹਾਤੀ ਕਹਿੰਦੇ ਜੋ ਕੁਛ ਹੈਗਾ ਗੱਲੇ ਦੇ ਦੇ ਨਹੀਂ ਤਾਂ ਗੋਲੀ ਮਾਰ ਦੂੰਗੇ ਅੱਛਾ ਫਿਰ ਬਾਅਦ ਸੁਫੇਰੋ ਜਿੰਨੇ ਪੈ ਗਏ ਗੱਲੇ ਲੈ ਕੇ ਇੱਕ ਫੋਨ ਪਿਆ ਹੋਈ ਉਹ ਵੀ ਲੈ ਕੇ ਮੂੰਹ ਬੰਨੇ ਹੋਏ ਸੀ ਦੋ ਤਿੰਨਾਂ ਨੇ ਤਿੰਨਾਂ ਨੇ ਪੂਰੇ ਮੂੰਹ ਬੰਨੇ ਹੋਏ ਇਹ ਕਹਿੰਦਾ ਬਾਹਰ ਖੜਾ ਰਿਆ ਦੋ ਜਾਨੇ ਦੁਕਾਨ ਚ ਆਏ ਕਿ ਕਿੰਨੇ ਵਜੇ ਦੀ ਵਾਰਦਾਤ ਆ 10:00 ਵਜੇ ਵੀ ਇਹ ਕਿਵੇਂ ਦੇਖਦੇ ਹੋ ਕਿ ਐਵੇਂ ਹੀ ਵਾਰਦਾਤਾਂ ਜਿਹੜੀਆਂ ਹੋ ਰੀਆਂ ਹੈਗੀਆਂ ਨੇ ਇਹ ਤਾਂ ਹੁਣ ਪੁਲਿਸ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਕਹਿੰਦੇ ਤਾਂ ਹੈਗੇ ਆ ਵੀ ਫੜ ਲਾਂਗੇ ਮੁੰਡੇ ਸੀਸੀਟੀਵੀ ਵੀ ਸਾਹਮਣੇ ਆਈ ਹੈ ਹਾਂਜੀ ਕੋਈ ਗੱਲ ਕਰਦੇ ਬਸ ਇਹ ਇਹ ਮੈਂ ਤਾਂ ਇਹ ਕਹਿੰਨਾ ਛੇਤੀ ਛੇਤੀ ਫੜਿਆ ਤੈਨਸਾਬ ਦਵਾਏ ਉਹਨਾਂ ਨੂੰ ਹਾਂ ਬਸ ਲੋਕਾ ਹੋ ਜਾਂਦਾ ਦੁਕਾਨਦਾਰ ਸਵੇਰ ਤੋਂ ਲੈ ਕੇ ਰਾਤ ਤੱਕ ਕੋਈ ਗੱਲ ਸਾਰਾ ਦਿਨ ਮਿਹਨਤ ਕਰੀਦੀ ਆ ਇਹ ਮਿੰਟ ਲਾਂਦੇ ਰਾਤ ਨੂੰ ਆ ਕੇ ਸਭ ਕੁਝ ਲੈ ਜਾਂਦੇ ਨੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰੋਹਿਤ ਟਿਕੜਾ ਜੀ ਇੱਥੇ ਸਰਕੂਲਰ ਰੋਡ ਤੇ ਜੈਸ਼ਮ ਮੈਡੀਕੋਜ਼ ਆ ਜਿਨ੍ਹਾਂ ਦਾ ਕੀ ਪ੍ਰੋਪ੍ਰਾਇਟਰ ਹੈਗੇ ਆ ਟਿਕੜਾ ਜੀ ਆਪਣੇ ਰੋਹਿਤ ਟਿਕੜਾ ਜੀ ਬੜੀ ਮੰਦ ਭਾਗੀ ਘਟਣਾ ਆਈ ਹੈ ਉਹ 10 ਵਜੇ ਦੇ ਕਰੀਬ ਆਪਣੀ ਦੁਕਾਨ ਵਧਾਣੀ ਲੱਗਾ ਸੀਗਾ ਬੈਠਾ ਆਇਆ ਸੀਗਾ ਆਪਣੇ ਮੂੰਹ ਤੇ ਆਨ ਤਿੰਨ ਬੰਦੇ ਆਏ ਆ ਨਕਾਬ ਪੋਸ਼ ਸਪਲੈਂਡਰ ਮੋਟਰਸਾਈਕਲ ਦੇ ਜਿੰਨਾ ਕਿ ਕੋਈ ਨੰਬਰ ਵੀ ਨਹੀਂ ਸੀ ਉਹਨਾਂ ਨੇ ਆ ਕੇ ਉਹਨੇ ਕੋਲ ਦਵਾਈ ਮੰਗੀ ਉਹਨੇ ਦਵਾਈ ਦਿੱਤੀ ਐ ਤੇ ਨਾਲ ਦੇ ਨਾਲ ਹੀ ਉਹਨਾਂ ਨੇ ਉਹਨੂੰ ਪਿਸਤਲ ਦਿਖਾਈ ਉਹਨੂੰ ਕਿਹਾ ਵੀ ਜੋ ਵੀ ਕੁਝ ਹੈਗਾ ਗੱਲੇ ਚੋਂ ਕੱਢ ਦੇ ਇਹ ਸਾਰਾ ਕੁਝ ਹੀ ਵੀਡੀਓ ਦੇ ਵਿੱਚ ਸਾਰਾ ਕੁਝ ਸਾਹਮਣੇ ਵੀ ਆ ਗਿਆ ਉਹਨਾਂ ਨੇ ਉਹਦਾ ਗੱਲੇ ਦੇ ਵਿੱਚ 8000 ਰੁਪਏ ਦੇ ਕਰੀਬ ਸੀ ਉਹ ਲੈ ਲਿੱਤਾ ਨਾਲ ਇੱਕ ਮੋਬਾਈਲ ਸੀ ਉਹ ਲੈ ਕੇ ਚਲੇ ਗਏ ਔਰ ਅੱਜ ਇਸ ਚੋਰੀ ਦੇ ਵਾਕਿਆ ਹੋਣ ਤੋਂ ਬਾਅਦ ਅਸੀਂ ਸਵੇਰੇ ਅੱਜ ਸਾਰੇ ਕੈਮਿਸ ਐਸੋਸੀਏਸ਼ਨ 12 ਵਜੇ ਤੱਕ ਸਾਰੀ ਇੱਕ ਬੰਦ ਦੀ ਕਾਲ ਦਿੱਤੀ ਸੀ ਔਰ ਮੇਰੇ ਸਾਰੇ ਕੈਮਿਸਟ ਭਰਾਵਾਂ ਨੇ ਵੱਧ ਵੱਧ ਚੜ ਕੇ ਇਸ ਬੰਦ ਚ ਹਿੱਸਾ ਲਿਆ ਔਰ ਸਾਰੇ ਕੈਮਿਸਟ ਕਰੀਬ ਅਸੀਂ 150 ਦੇ ਕਰੀਬ ਕੈਮਿਸਟ ਜਿਹੜੇ ਇਕੱਠੇ ਹੋ ਕੇ ਐਸਪੀ ਸਾਹਿਬ ਦੇ ਆਫਿਸ ਦੇ ਚ ਇਕੱਠੇ ਹੋਏ ਆ ਪਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਉਹਦੇ ਇਹ ਵਿੱਚ ਜਿਹੜੇ ਵੀ ਬੰਦੇ ਹੈਗੇ ਆ ਕਰਪਟਿਡ ਹੈਗੇ ਆ ਉਹਨਾਂ ਦੇ ਪਰਚਾ ਵੀ ਕੀਤਾ ਜਾਏਗਾ ਤੇ ਉਹਨਾਂ ਨੂੰ ਜਲਦ ਤੋਂ ਜਲਦ ਜੋ ਬੰਦ ਦੀ ਕਾਰਵਾਈ ਕੀਤੀ ਜਾਏਗੀ ਉਹਨਾਂ ਦੇ ਆਸ਼ਵਾਸਨ ਤੋਂ ਬਾਅਦ ਅਸੀਂ ਜਿਹੜੀ ਹੈ ਆਪਣੀ ਜਿਹੜੀ ਹੈ ਹੜਤਾਲ ਇੱਕ ਵਾਰੀ आरजी दौर दे खत्म ਕਰ ਦਿੱਤੀ ਹੈ اور ਇਹ ਜਿੰਨੀ ਸਾਡੀ ਘਟਨਾ ਹੈ ਇਹਦਾ ਸਾਰਾ ਜਿਹੜਾ ਵੀ ਇਤਲਾ ਹੈਗੀ ਹੈ ਉਹ ਪੰਜਾਬ ਕਬੀ ਐਸੋਸੀਏਸ਼ਨ ਨੂੰ ਅਸੀਂ ਦੇ ਦਿੱਤੀ ਹੈ ਜੇ ਕੋਈ ਬੰਦੀ ਕਾਰਵਾਈ ਨਾ ਕੀਤੀ ਗਈ ਤੇ ਬਹੁਤ ਜਲਦ ਜਿਹੜਾ ਹੈਗਾ ਇਹ ਜਿਹੜੀ ਹੜਤਾਲ ਹੈਗੀ ਹੈ ਪੂਰੇ ਪੰਜਾਬ ਲੈਵਲ ਤੇ ਅਸੀਂ ਕਰਾਂਗੇ ਕੋਈ ਸੀ ਕਿ ਚੋਰੀ ਨੂੰ ਲੈ ਕੇ ਕੀ ਮਸਲਾ ਹੋ ਗਿਆ ਕੈਮਿਸ ਐਸੋਸੀਏਸ਼ਨ ਵਾਲੇ ਆਏ ਸੀ ਸਾਡੇ ਕੋਲ ਕੱਲ ਲੇਟ ਆਵਰਸ ਦੇ ਵਿੱਚ ਕੋਈ ਸ਼ਾਪ ਖੁੱਲੀ ਸੀ ਉੱਥੇ ਕੋਈ ਦੋ ਬੰਦੇ ਕਸਟਮਰ ਬਣ ਕੇ ਗਏ ਜਿਨ੍ਹਾਂ ਨੇ ਉੱਥੇ ਜਿਹੜੇ ਕੈਮਿਸ ਦਾ ਆਰਡਰ ਆਨਰ ਸੀ ਉਹਨੂੰ ਕਿਹਾ ਵੀ ਸਾਨੂੰ ਜਿਹੜਾ ਤੇਰੇ ਕੋਲ ਸਮਾਨ ਹੈਗਾ ਦੇ ਦੇ ਇਸ ਤਰ੍ਹਾਂ ਦੀ ਉਹਨੇ ਕੋਈ ਵਾਰਦਾਤ ਕੀਤੀ ਜਿਸ ਦੇ ਸੰਬੰਧ ਦੇ ਵਿੱਚ ਉਹਨਾਂ ਦਾ ਕੇਸ ਰਜਿਸਟਰ ਕਰਕੇ ਜਲਦੀ ਉਹਨਾਂ ਨੂੰ ਜਿਹੜੇ ਉੱਥੇ ਗਏ ਆ ਉਹਨਾਂ ਨੂੰ ਫੜ ਲਿਆ ਜਾਏ ਵੀ ਆ ਜੀ ਐਨ ਏ ਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪੀਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਅਸ